अधिकार के तहत राम रहीम ने यहाँ पैरोल ली है और सिरसा डेरे में इस वक्त वो रहेंगे। इससे पहले भी जब पैरोल मिली थी तो सिरसा डेरे में ही गुरमीत राम रहीम को भेजा गया था। अब की बार भी गुरमीत राम रहीम सिरसा डेरे में ही अपने में जाने वाले हैं। सुबह जल्दी जो है सुनारिया जेल से बाहर निकले हैं और वो एक तरह से हम कह सकते हैं कि कुछ देर बाद ही सिरसा डेरे में पहुंच जाएंगे। आधार यही दिया गया है कि
ਬੱਦਲ ਫਟਣ ਨਾਲ ਭਿਆਨਕ ਤਬਾਹੀ, ਹੜ੍ਹ 'ਚ ਵਹਿ ਗਏ ਕਈ ਘਰ, ਰਾਹਤ ਕਾਰਜ 'ਚ ਜੁਟੀ ਫੌਜ। ਜ਼ਖਮੀਆਂ ਤੇ ਮਰਨ ਵਾਲਿਆਂ ਦੇ ਅੰਕੜੇ ਬਾਰੇ ਹਾਲੇ ਸਪਸ਼ਟ ਨਹੀਂ। ਤਖਤਾਂ ਦੀ ਮਰਿਆਦਾ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਦੇ ਵਿਸ਼ੇਸ਼ ਇਜਲਾਸ 'ਚ ਮਤਾ ਪਾਸ। ਪ੍ਰਧਾਨ ਧਾਮੀ ਬੋਲੇ, ਸ੍ਰੀ ਅਕਾਲ ਤਖਤ ਸਾਹਿਬ ਹੀ ਪੰਥ ਦੀ ਸੁਪਰੀਮ ਸ਼ਕਤੀ, ਪੰਥਕ ਰਵਾਇਤਾਂ ਨੂੰ ਨਾ ਕੀਤਾ ਜਾਵੇ ਨਜ਼ਰ ਅੰਦਾਜ਼। 40 ਦਿਨ ਦੀ ਪੈਰੋਲ ਤੇ ਮੁੜ ਜੇਲ੍ਹ ਤੋਂ ਬਾਹਰ ਆਇਆ ਰਾਮ ਰਹੀਮ, ਸਖਤ ਸੁਰੱਖਿਆ ਪ੍ਰਬੰਧਾਂ ਹੇਠ ਲਿਆਂਦਾ ਗਿਆ ਸਿਰਸਾ। ਡੇਰੇ ਤੋਂ ਵੀਡੀਓ ਸੰਦੇਸ਼ ਜਾਰੀ ਕਰ ਪੈਰੋਕਾਰਾਂ ਨੂੰ ਆਪਣੇ ਘਰਾਂ 'ਚ ਹੀ ਰਹਿਣ ਨੂੰ ਕਿਹਾ। ਰਾਮ ਰਹੀਮ ਦੀ ਪੈਰੋਲ ਤੇ ਐਸਜੀਪੀਸੀ ਨੇ ਚੁੱਕੇ ਸਵਾਲ। ਪ੍ਰਧਾਨ ਧਾਮੀ ਬੋਲੇ, ਇੱਕ ਪਾਸੇ ਸਜ਼ਾ ਪੂਰੀ ਕਰਨ ਤੋਂ ਬਾਅਦ ਵੀ ਜੇਲ੍ਹਾਂ 'ਚ ਬੰਦ ਨੇ ਬੰਦੀ ਸਿੰਘ, ਦੂਜੇ ਪਾਸੇ ਰਾਮ ਰਹੀਮ ਵਾਰ-ਵਾਰ ਜੇਲ੍ਹ 'ਚੋਂ ਆਉਂਦਾ ਬਾਹਰ। ਐਸਵਾਈਐਲ ਤੇ ਥੋੜੀ ਦੇਰ 'ਚ ਦਿੱਲੀ 'ਚ ਵੱਡੀ ਮੀਟਿੰਗ, ਪੰਜਾਬ ਹਰਿਆਣਾ ਦੇ ਮੁੱਖ ਮੰਤਰੀ ਹੋਣਗੇ ਸ਼ਾਮਲ। ਕੇਂਦਰੀ ਜਲ ਸ਼ਕਤੀ ਮੰਤਰੀ ਦੀ ਅਗਵਾਈ 'ਚ ਬੈਠਕ, ਰੇਲ ਮੰਤਰੀ ਅਸ਼ਵਨੀ ਵੈਸ਼ਨਵ ਨੂੰ ਵੀ ਮਿਲਣਗੇ CM mann. Rahul Gandhi ਤੇ ਸੁਪਰੀਮ ਕੋਰਟ ਦੀ ਟਿੱਪਣੀ ਤੇ ਪ੍ਰਿਯੰਕਾ ਗਾਂਧੀ ਨੂੰ ਇਤਰਾਜ਼, ਬੋਲੇ ਜੱਜ ਤੈਅ ਨਹੀਂ ਕਰਨਗੇ ਕਿ ਕੌਣ ਹੈ ਸੱਚਾ ਭਾਰਤੀ। ਵਿਰੋਧੀ ਧਿਰ ਦੇ ਲੀਡਰ ਨੇ ਰਾਹੁਲ, ਸਰਕਾਰ ਤੋਂ ਸਵਾਲ ਪੁੱਛਣਾ ਉਹਨਾਂ ਦਾ ਫਰਜ਼। ਟਰੰਪ ਦੀ ਵਾਰਨਿੰਗ ਤੇ ਵਿਰੋਧੀ ਧਿਰ ਨੇ ਘੇਰੀ ਸਰਕਾਰ। ਕਾਂਗਰਸ ਬੋਲੀ, ਪ੍ਰਧਾਨ ਮੰਤਰੀ ਦੇ ਦੋਸਤ ਨੇ ਦਿੱਤਾ ਇੱਕ ਹੋਰ ਝਟਕਾ, ਟਰੰਪ ਦੇ ਏਜੰਡੇ ਅੱਗੇ ਸਰਕਾਰ ਨੇ ਟੇਕੇ ਗੋਡੇ।
प्रायोजक।
पतंजलि गाय का घी, मां का भरोसा, प्यार से परोसा।
News 18 Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰ ਰਹੇ ਹਾਂ। ਵੱਡੀ ਖਬਰ ਆ ਰਹੀ ਹੈ, ਉੱਤਰਾਕਾਸ਼ੀ ਦੇ ਧਰਾਲੀ ਪਿੰਡ ਦੇ ਵਿੱਚ ਭਿਆਨਕ ਤਬਾਹੀ ਹੋਈ ਹੈ। ਬੱਦਲ ਫਟ ਗਿਆ ਏ, ਭਿਆਨਕ ਹੜ੍ਹ ਆ ਗਿਆ। ਫੌਜ ਦੇ ਹਰਸ਼ਲ ਕੈਂਪ ਦੇ ਨੇੜੇ ਇਹ ਤਬਾਹੀ ਮਚੀ ਹੈ। ਕਈ ਲੋਕਾਂ ਦੇ ਮਲਬੇ ਹੇਠਾਂ ਫਸੇ ਹੋਣ ਦਾ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ। ਵੱਡੀ ਖਬਰ ਉੱਤਰਕਾਸ਼ੀ ਤੋਂ, ਉੱਤਰਕਾਸ਼ੀ ਦੇ ਵਿੱਚ ਬੱਦਲ ਫਟਿਆ ਏ ਤੇ ਧਰਾਲੀ ਪਿੰਡ ਦੇ ਵਿੱਚ ਭਿਆਨਕ ਤਬਾਹੀ ਮਚੀ ਹੈ। ਤਸਵੀਰਾਂ ਵੀ ਬੇਹੱਦ ਭਿਆਨਕ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਢੰਗ ਦੇ ਨਾਲ ਬੱਦਲ ਫਟਿਆ ਤੇ ਮਲਬੇ ਦਾ ਰੂਪ ਧਾਰਨ ਕਰ ਗਿਆ। ਫੌਜ ਦਾ ਇਹ ਹਰਸ਼ਲ ਕੈਂਪ ਹੈ ਜਿਸ ਦੇ ਨੇੜੇ ਇਹ ਤਬਾਹੀ ਮਚੀ ਹੈ ਤੇ ਬਹੁਤ ਸਾਰੇ ਲੋਕਾਂ ਦੇ ਮਲਬੇ 'ਚ ਫਸੇ ਹੋਣ ਦਾ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ। ਹਾਲਾਂਕਿ ਅਸਲ ਨੰਬਰ ਕੀ ਨੇ ਇਹ ਹਾਲੇ ਪਤਾ ਨਹੀਂ ਹੈ। ਆਰਮੀ ਦੇ ਵੱਲੋਂ ਰੈਸਕਿਊ ਆਪਰੇਸ਼ਨ ਸ਼ੁਰੂ ਕਰ ਦਿੱਤਾ ਗਿਆ। 150 ਜਵਾਨਾਂ ਦੀ ਟੀਮ ਰੈਸਕਿਊ ਦੇ ਵਿੱਚ ਜੁਟੀ ਹੈ। ਦਰਅਸਲ ਇਹ ਉਹੀ ਥਾਂ ਹੈ ਜਿੱਥੇ ਚਾਰ ਧਾਮ ਦੀ ਯਾਤਰਾ ਦੇ ਦੌਰਾਨ ਯਾਤਰੀ ਰੁਕਦੇ ਨੇ। ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਹੈ। ਤਾਂ ਬਹੁਤ ਸਾਰੇ ਲੋਕ ਨੇ ਜਿਹੜੇ ਇਸ ਵੇਲੇ ਯਾਤਰਾ ਤੇ ਵੀ ਹੋਣਗੇ, ਜਿਹੜੇ ਇਸ ਮਲਬੇ ਦੇ ਹੇਠਾਂ ਦਬੇ ਹੋਣ ਦਾ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ, ਤੇ ਜਿਹੜੇ ਪਰਿਵਾਰਿਕ ਮੈਂਬਰ ਨੇ ਉਹਨਾਂ ਦੇ ਲਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਹੈ। ਪਹਾੜ ਤੋਂ ਇਹ ਤਬਾਹੀ ਆਈ ਹੈ। ਤਬਾਹੀ ਦਾ ਇਹ ਮੰਜ਼ਰ, ਤਸਵੀਰਾਂ ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇਹ ਭਾਰੀ ਤਬਾਹੀ ਮਚੀ ਹੈ। ਬੱਦਲ ਫਟਿਆ ਏ ਤੇ ਬੱਦਲ ਫਟਣ ਤੋਂ ਬਾਅਦ ਹੜ੍ਹ ਆ ਚੁੱਕੇ ਨੇ, ਹੜ੍ਹ ਆਏ ਨੇ ਤੇ ਪੂਰੇ ਘਰਾਂ ਦੇ ਘਰ ਜਿਹੜੇ ਨੇ ਉਹ ਤਹਿਸ ਨਹਿਸ ਕਰ ਦਿੱਤੇ ਨੇ। ਬਹੁਤ ਸਾਰੇ ਘਰ ਇਸ ਦੀ ਲਪੇਟ ਦੇ ਵਿੱਚ ਆ ਗਏ। ਜੇਕਰ ਇੱਥੇ ਲੋਕ ਮੌਜੂਦ ਹੋਏ ਤਾਂ ਬਹੁਤ ਵੱਡੀ ਤਬਾਹੀ ਇਸ ਨੂੰ ਮੰਨਿਆ ਜਾ ਸਕਦਾ ਹੈ। ਤਬਾਹੀ ਦੀਆਂ ਇਹ ਖੌਫਨਾਕ ਤਸਵੀਰਾਂ ਨੇ। ਉੱਤਰਕਾਸ਼ੀ, ਉੱਤਰਾਖੰਡ ਦਾ ਇਹ ਇਲਾਕਾ ਹੈ ਉੱਤਰਕਾਸ਼ੀ, ਜਿੱਥੇ ਹੜ੍ਹ ਨੇ ਭਾਰੀ ਤਬਾਹੀ ਮਚਾ ਦਿੱਤੀ ਹੈ। ਬਹੁਤ ਸਾਰੀਆਂ ਇਮਾਰਤਾਂ, ਬਹੁਤ ਸਾਰੇ ਘਰ ਇਸ ਦੀ ਲਪੇਟ ਦੇ ਵਿੱਚ ਆ ਚੁੱਕੇ ਨੇ ਤੇ ਧਰਾਲੀ ਪਿੰਡ ਦੇ ਵਿੱਚ ਬੱਦਲ ਫਟਣ ਨਾਲ ਜਿਹੜੀ ਹੁਣੇ-ਹੁਣੇ ਜਾਣਕਾਰੀ ਮਿਲ ਰਹੀ ਹੈ ਕਿ 50 ਤੋਂ ਜ਼ਿਆਦਾ ਲੋਕ ਲਾਪਤਾ ਦੱਸੇ ਜਾ ਰਹੇ ਨੇ ਤੇ 4 ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ। ਐਸਡੀਆਰਐਫ, ਐਨਡੀਆਰਐਫ ਦੀ ਟੀਮ ਮੌਕੇ ਤੇ ਮੌਜੂਦ ਹੈ, ਜਿਨ੍ਹਾਂ ਵੱਲੋਂ ਰਾਹਤ ਤੇ ਬਚਾਅ ਕਾਰਜ ਜਾਰੀ ਹੈ ਤੇ ਜਲਦ ਹੀ ਜਿਹੜਾ ਰਾਹਤ ਤੇ ਬਚਾਅ ਕਾਰਜ ਹੈ ਉਹ ਜਾਰੀ ਹੈ ਤੇ ਜਲਦੀ ਹੀ ਜਿਹੜੇ ਲੋਕ ਨੇ ਮਲਬੇ ਦੇ ਵਿੱਚੋਂ ਹੇਠੋਂ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੀਐਮ ਧਾਮੀ ਦਾ ਵੀ ਬਿਆਨ ਸਾਹਮਣੇ ਆ ਚੁੱਕਿਆ, ਪੁਸ਼ਕਰ ਧਾਮੀ ਦਾ ਵੀ ਬਿਆਨ ਇਸ ਦੇ ਵਿੱਚ ਸਾਹਮਣੇ ਆਇਆ, ਉੱਤਰਾਖੰਡ ਦੇ ਮੁੱਖ ਮੰਤਰੀ ਨੇ। ਤਾਂ ਉੱਤਰਾਖੰਡ ਦੇ ਧਾਰਲੀ ਦੇ ਵਿੱਚ ਅਚਾਨਕ ਹੜ੍ਹ ਆਇਆ ਤੇ ਬੱਦਲ ਫਟਿਆ, ਜਿਸ ਤੋਂ ਬਾਅਦ ਸਭ ਕੁਝ ਤਹਿਸ ਨਹਿਸ ਹੋ ਗਿਆ ਹੈ। ਬਹੁਤ ਸਾਰੇ ਘਰ, ਬਹੁਤ ਸਾਰੀਆਂ ਇਮਾਰਤਾਂ ਇਸ ਤਬਾਹੀ ਦੇ ਨਾਲ ਤਬਾਹ ਹੋ ਗਈਆਂ ਨੇ। ਵੀਡੀਓ ਬੇਹੱਦ ਭਿਆਨਕ ਹੈ। ਹੈਲਪਲਾਈਨ ਨੰਬਰ ਨੇ ਜਾਰੀ ਕੀਤੇ ਗਏ ਨੇ।
काशी जनपद के धराली क्षेत्र में बादल फटने की अभी सूचना आई है और बहुत तेज गति से मलबा आया है पानी के साथ। हमारा प्रयास है कि इस समय में सभी को जल्दी से जल्दी राहत के काम किए जाएं, बचाव के कार्य किए जाएं। जिला प्रशासन के लोग वहां पहुंच रहे हैं, साथ में हमारे सेना के लोग, एनडीआरएफ, एसडीआरएफ, आपदा प्रबंधन विभाग लगातार कोशिश कर रहा है कि हमारी सर्वोच्च प्राथमिकता है कि सभी को इस समय राहत की जाए, सभी को बचाया जाए और हर प्रकार से जान माल की सुरक्षा की जाए।
ਤਾਂ ਪੁਸ਼ਕਰ ਧਾਮੀ ਸੀਐਮ ਨੇ ਉੱਤਰਾਖੰਡ ਦੇ, ਜਿਨ੍ਹਾਂ ਦਾ ਇਹ ਬਿਆਨ ਆਇਆ। ਐਸਡੀਆਰਐਫ, ਐਨਡੀਆਰਐਫ ਦੀਆਂ ਟੀਮਾਂ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਗਏ ਨੇ। ਜਿਹੜੇ ਮਲਬੇ ਹੇਠਾਂ ਦਬੇ ਨੇ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। 150 ਜਵਾਨ ਤਾਇਨਾਤ ਕਰ ਦਿੱਤੇ ਗਏ ਨੇ ਤੇ ਧਰਾਲੀ ਪਿੰਡ ਦੇ ਵਿੱਚ ਬੱਦਲ ਫਟਣ ਦੇ ਨਾਲ 4 ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ ਤੇ 50 ਲੋਕ ਹਾਲੇ ਲਾਪਤਾ ਦੱਸੇ ਜਾ ਰਹੇ ਨੇ ਜਿਹੜਾ ਇਸ ਮਲਬੇ ਹੇਠਾਂ ਦਬੇ ਨੇ। ਉੱਤਰਾਖੰਡ ਦੇ ਵਿੱਚ ਇਹ ਕੁਦਰਤੀ ਆਫਤ ਮਚੀ ਹੈ, ਤਬਾਹੀ ਮਚੀ ਹੈ। ਉੱਤਰਾਖੰਡ ਦਾ ਧਰਾਲੀ ਪਿੰਡ, ਉੱਤਰਕਾਸ਼ੀ ਦਾ ਇਹ ਧਰਾਲੀ ਪਿੰਡ ਜਿੱਥੇ ਅਚਾਨਕ ਬੱਦਲ ਫਟ ਗਿਆ। ਬੱਦਲ ਫਟਦੇ ਸਾਰ ਹੀ ਪਹਾੜ ਦਾ ਮਲਬਾ ਸੈਲਾਬ ਬਣ ਕੇ ਹੇਠਾਂ ਆ ਗਿਆ ਤੇ ਚੀਖ ਪੁਕਾਰ ਮਚ ਗਈ। ਲੋਕ ਜਾਨਾਂ ਬਚਾਉਣ ਲਈ ਭੱਜਦੇ ਵੀ ਨਜ਼ਰ ਆਏ ਤੇ ਕੁਝ ਵੀਡੀਓਜ਼ ਵੀ ਸਾਹਮਣੇ ਆਈਆਂ ਨੇ। ਤਾਂ ਇਸ ਵੇਲੇ ਭਾਰਤੀ ਸਕਲਾਨੀ ਮੇਰੇ ਸਹਿਯੋਗੀ ਇਸ ਵੇਲੇ ਜੁੜੇ ਨੇ। ਭਾਰਤੀ, ਕੀ ਕੁਝ ਅਪਡੇਟ? ਉੱਤਰਕਾਸ਼ੀ ਦੇ ਵਿੱਚ ਭਾਰੀ ਤਬਾਹੀ ਮਚੀ ਹੈ।
जी बिल्कुल, देखिए भारी तबाही यहाँ पर हुई है थराली में इस वक्त और रेस्क्यू ऑपरेशन के लिए टीम लगातार रवाना वहां पर हो चुकी है। पहली प्राथमिकता में यही है कि लोगों को जल्द से जल्द वहां से रेस्क्यू किया जा सके। दिक्कतें वहां पर ये आ रही हैं कि इस वक्त मौसम लगातार खराब है और अगले 24 घंटे के लिए भी वेदर का अलर्ट है। मौसम कई जगह पर खराब हो रहा है जिसकी वजह से रोड ब्लॉक्स हैं। अब उत्तराखंड सरकार की तरफ से एयरफोर्स से भी मदद मांगी गई है, सेना से भी मदद दी जा रही है और लगातार कोशिश की जा रही है।
ਜੀ
एनडीआरएफ की भी 4 टीमें मौके के लिए रवाना हो गई हैं। कोशिश यही की जा रही है कि जल्द से जल्द लोगों को रेस्क्यू किया जा सके।
भारती, कुछ फिगर्स पता चल पाई हैं, कितने लोग हैं मलबे के नीचे दबे हैं या कैजुअल्टीज हैं कुछ?
देखिए, अभी तक प्रशासन की टीम के सामने सबसे बड़ा चैलेंज ये है कि जो लोग मलबे में दबे हुए हैं, क्योंकि ये पूरा एक रिहायशी इलाका था, पूरे बाजार में ये मलबा वहां पर आ गया है और 30 मीटर से ज्यादा बताया जा रहा है कि ऊंचा ये मलबा है, जिसमें से लोगों को निकालना, काफी लोग यहाँ पर दबे हो सकते हैं, उसमें से लोगों को बाहर निकालना ये एक सबसे बड़ा चैलेंज वहां पर बना हुआ है। और प्रशासन की टीम, जो जिला प्रशासन है उत्तरकाशी का, वो लगातार यहाँ पर लगा हुआ है ताकि जल्द से जल्द लोगों का रेस्क्यू किया जा सके, लोगों को राहत वहां पर पहुंचाई जा सके। जी
ਭਾਰਤੀ, ਇਹ ਵੀ ਜਾਣਨਾ ਚਾਹਾਂਗੇ ਕਿ ਜੋ ਇਹ ਧਰਾਲੀ ਗਾਉਂ ਹੈ, ਧਰਾਲੀ ਪਿੰਡ ਹੈ, ਇੱਥੇ ਉਸ ਵੇਲੇ ਬਹੁਤ ਸਾਰੇ ਘਰ ਨਜ਼ਰ ਆ ਰਹੇ ਨੇ ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਚਾਰ ਧਾਮ ਯਾਤਰਾ ਹੈ ਉਸ ਦੇ ਯਾਤਰੀ ਵੀ ਇਹਨਾਂ ਥਾਵਾਂ ਤੇ ਹੀ ਰੁਕਦੇ ਸੀ ਆ ਕੇ।
देखिए, कई होटल और घर जो है वो इस मलबे में दबे हो सकते हैं। कई सैलानियों के भी मलबे में दबे होने की आशंकाएं जताई जा रही है। 20 मीटर ऊंचाई तक ये मलबा यहाँ पर फैला हुआ है और कई होटल्स यहाँ पर हैं। जैसे कि मैंने पहले भी बताया कि पूरा एक रिहायशी इलाका है, पूरा बाजार है और जिस वक्त ये मलबा आया काफी संख्या में लोग वहां पर मौजूद थे। ये कहा जा रहा है कि 8 से 10 होटल इस मलबे में ध्वस्त हो गए हैं। तो एक ये जो घटना है वो एक ये कह सकते हैं कि बहुत ही दुखद घटना और उत्तरकाशी में जिस तरीके से ये तबाही आई है उसके बाद सबसे पहला फोकस यही है कि रेस्क्यू वहां पर जल्द से जल्द उन तमाम लोगों का किया जाए जो लोग वहां पर फंसे हुए हैं।
ਭਾਰਤੀ, ਜਿਸ ਢੰਗ ਦੇ ਨਾਲ ਤੁਸੀਂ ਦੱਸ ਰਹੇ ਸੀ ਕਿ ਹਾਲੇ 24 ਘੰਟੇ ਜਿਹੜੇ ਨੇ ਹਾਲੇ ਜਿਹੜਾ ਖਰਾਬ ਮੌਸਮ ਹੀ ਰਹੇਗਾ, ਪਰ ਦੂਜੇ ਪਾਸੇ ਮਲਬਾ ਬਹੁਤ ਵੱਡੇ ਪੱਧਰ ਤੇ ਪਹਾੜ ਤੋਂ ਹੇਠਾਂ ਆਇਆ। ਜਿਵੇਂ ਤੁਸੀਂ ਦੱਸ ਰਹੇ ਹੋ ਕਿ ਬਹੁਤ ਸਾਰੇ ਹੋਟਲ ਨੇ, ਬਹੁਤ ਸਾਰੇ ਲੋਕ ਇੱਥੇ ਠਹਿਰੇ ਹੋਏ ਸੀ, ਟੂਰਿਸਟ ਵੀ ਨੇ, ਸੈਲਾਨੀ ਨੇ, ਯਾਤਰੀ ਨੇ, ਤਾਂ ਬਹੁਤ ਸਾਰੇ ਘਰ ਵੀ ਨੇ। ਤਾਂ ਹਾਲਾਂਕਿ ਬਹੁਤ ਜਲਦਬਾਜ਼ੀ ਹੋਏਗੀ ਇਸ ਤਰ੍ਹਾਂ ਕਹਿਣਾ, ਪਰ ਬਹੁਤ ਵੱਡੀ ਤਬਾਹੀ ਤੇ ਮੌਤਾਂ ਦਾ ਅੰਕੜਾ ਕਾਫੀ ਹੋ ਸਕਦਾ ਹੈ ਇੱਥੇ।
देखिए, अभी इसके बारे में प्रशासन की तरफ से कोई डेटा नहीं दिया जा रहा है, लेकिन सबसे बड़ी कोशिश यहाँ पर यही की जा रही है। 2 MI Chinook helicopters भी यहाँ पर रवाना किए गए हैं ताकि जल्द से जल्द जो लोग वहाँ पर फंसे हुए हैं उनको रेस्क्यू किया जा सके। एयरफोर्स की मदद यहाँ पर मांगी गई है उत्तराखंड सरकार की तरफ से और राहत और बचाव का काम यहाँ पर चल रहा है।
ਜੀ
जो लोग फंसे हुए हैं उनको वहाँ पर निकालने की कोशिश की जा रही है, लेकिन रोड ब्लॉक्स हैं, इस वजह से सबसे ज्यादा दिक्कतें वहाँ पर आ रही हैं प्रशासन के सामने भी और कोशिश यही की जा रही है कि जो लोग वहाँ पर फंसे हुए हैं उन्हें जल्द से जल्द वहां से बाहर निकाला जा सके।
ਠੀਕ ਹੈ ਭਾਰਤੀ, ਬਹੁਤ ਸ਼ੁਕਰੀਆ। ਭਾਰਤੀ ਸਕਲਾਨੀ ਮੇਰੇ ਸਹਿਯੋਗੀ ਜੁੜੇ ਸੀ, ਉੱਤਰਕਾਸ਼ੀ ਤੋਂ ਜਾਣਕਾਰੀ ਦੇ ਰਹੇ ਸੀ। ਤਾਂ ਇੱਕ ਬਹੁਤ ਵੱਡੀ ਤਬਾਹੀ, ਕੁਦਰਤ ਦਾ ਕਹਿਰ ਉੱਤਰਕਾਸ਼ੀ ਦੇ ਵਿੱਚ ਵਾਪਰਿਆ ਏ। ਧਰਾਲੀ ਇਹ ਪਿੰਡ ਹੈ ਉੱਤਰਕਾਸ਼ੀ ਦਾ, ਜਿੱਥੇ ਬਹੁਤ ਸਾਰੇ ਹੋਟਲ ਸੀ, ਜਿੱਥੇ ਪਹਾੜ ਦਾ ਮਲਬਾ ਆਇਆ ਬੱਦਲ ਫਟਣ ਤੋਂ ਬਾਅਦ। ਬਹੁਤ ਸਾਰੇ ਘਰ ਸੀ ਇੱਥੇ, ਬਹੁਤ ਸਾਰੇ ਲੋਕ ਇੱਥੇ ਮੌਜੂਦ ਸੀ ਜਦੋਂ ਇਹ ਤਬਾਹੀ ਮਚੀ ਹੈ। ਸੈਲਾਨੀ ਵੀ ਇਸ ਦੇ ਵਿੱਚ ਹੋ ਸਕਦੇ ਨੇ, ਯਾਤਰੀ ਵੀ ਹੋ ਸਕਦੇ ਨੇ, ਕਿਉਂਕਿ ਜਿਹੜੀ ਚਾਰ ਧਾਮ ਯਾਤਰਾ ਜਾਂਦੀ ਹੈ ਉਸ ਦੇ ਬਹੁਤ ਸਾਰੇ ਜਿਹੜੇ ਸ਼ਰਧਾਲੂ ਜਾਂ ਬਹੁਤ ਸਾਰੇ ਯਾਤਰੀ ਇਸ ਥਾਂ ਤੇ ਆ ਕੇ ਠਹਿਰਦੇ ਨੇ। ਤੇ ਕਿਉਂਕਿ ਹਾਲੇ ਮੌਸਮ ਬਹੁਤ ਖਰਾਬ ਹੈ ਉੱਥੇ ਤੇ ਸੜਕਾਂ ਬੰਦ ਨੇ ਤੇ ਹਾਲੇ ਰਾਹਤ ਤੇ ਬਚਾਅ ਕਾਰਜ ਦੇ ਵਿੱਚ ਵੀ ਦਿੱਕਤ ਆ ਰਹੀ ਹੈ। ਉੱਤਰਕਾਸ਼ੀ ਪੁਲਿਸ ਦੇ ਵੱਲੋਂ ਐਡਵਾਈਜ਼ਰੀ ਵੀ ਇਸ ਸੰਬੰਧੀ ਜਾਰੀ ਕਰ ਦਿੱਤੀ ਗਈ ਹੈ ਕਿ ਸਾਰੇ ਨਦੀ ਨਾਲੇ ਦਰਿਆਵਾਂ ਤੋਂ ਉਚਿਤ ਦੂਰੀ ਬਣਾਈ ਜਾਵੇ। ਇਸ ਦੇ ਨਾਲ ਹੀ ਇਹ ਵੀ ਕਿਹਾ ਗਿਆ ਹੈ ਕਿ NDRF ਤੇ SDRF ਦੀਆਂ ਟੀਮਾਂ ਪਹੁੰਚ ਰਹੀਆਂ ਨੇ। ਜੋ ਪੁਸ਼ਕਰ ਧਾਮੀ ਨੇ, ਉੱਤਰਾਖੰਡ ਦੇ CM ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ 150 ਜਵਾਨ ਤਾਇਨਾਤ ਕਰ ਦਿੱਤੇ ਗਏ ਨੇ, ਮਲਬਾ ਹਟਾਉਣ ਦਾ ਕੰਮ ਜਲਦ ਸ਼ੁਰੂ ਕਰ ਦਿੱਤਾ ਜਾਵੇਗਾ। ਦੂਜੇ ਪਾਸੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਵੀ ਇਸ ਸੰਬੰਧੀ ਟਵੀਟ ਸਾਹਮਣੇ ਆਇਆ ਹੈ। ਉੱਤਰਕਾਸ਼ੀ ਦੇ ਵਿੱਚ ਕੁਦਰਤੀ ਤਬਾਹੀ ਮਚੀ ਹੈ, ਜਿਸ ਦੇ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਬਿਆਨ, ਉਹਨਾਂ ਕਿਹਾ ਕਿ ਉੱਤਰਾਖੰਡ ਦੇ ਧਰਾਲੀ ਦੇ ਵਿੱਚ ਅਚਾਨਕ ਹੜ੍ਹ ਦੀ ਘਟਨਾ ਬਾਰੇ ਉੱਤਰਾਖੰਡ ਦੇ ਮੁੱਖ ਮੰਤਰੀ ਦੇ ਨਾਲ ਗੱਲ ਕਰਕੇ ਜਾਣਕਾਰੀ ਲਈ ਹੈ। ITBP ਦੀਆਂ ਨਜ਼ਦੀਕੀ 3 ਟੀਮਾਂ ਉੱਥੇ ਭੇਜੀਆਂ ਗਈਆਂ ਨੇ। ਇਸ ਦੇ ਨਾਲ ਹੀ NDRF ਦੀਆਂ 4 ਟੀਮਾਂ ਵੀ ਮੌਕੇ ਤੇ ਭੇਜੀਆਂ ਗਈਆਂ ਨੇ, ਜੋ ਜਲਦੀ ਹੀ ਪਹੁੰਚ ਕੇ ਬਚਾਅ ਤੇ ਰਾਹਤ ਕਾਰਜ ਸ਼ੁਰੂ ਕਰਨਗੀਆਂ। ਤਾਂ ਬਹੁਤ ਵੱਡੀ ਤਰਾਸਦੀ ਇਸ ਨੂੰ ਕਿਹਾ ਜਾ ਸਕਦਾ ਹੈ। ਹਾਲਾਂਕਿ ਮੌਤਾਂ ਦਾ ਅੰਕੜਾ ਕੀ ਹੈ ਇਹ ਬਹੁਤ ਜਲਦਬਾਜ਼ੀ ਹੋਏਗਾ, ਪਰ ਹੁਣ ਤੱਕ ਜਿਹੜੀ ਜਾਣਕਾਰੀ ਮਿਲ ਰਹੀ ਹੈ ਉਸ ਦੇ ਮੁਤਾਬਕ 4 ਮੌਤਾਂ ਹੋਈਆਂ ਨੇ ਤੇ 50 ਦੇ ਕਰੀਬ ਲੋਕ ਇੱਥੇ ਹਾਲੇ ਲਾਪਤਾ ਦੱਸੇ ਜਾ ਰਹੇ ਨੇ, ਮਲਬੇ ਹੇਠਾਂ ਵੀ ਹੋ ਸਕਦੇ ਨੇ। ਤਾਂ ਫੌਜ ਦੇ ਜਿਹੜੇ ਜਵਾਨ ਨੇ ਉਹਨਾਂ ਨੂੰ ਤਾਇਨਾਤ ਕਰ ਦਿੱਤਾ ਗਿਆ ਹੈ। ਉੱਤਰਾਖੰਡ ਤੋਂ ਤਬਾਹੀ ਦੀਆਂ ਤਸਵੀਰਾਂ, ਉੱਤਰਕਾਸ਼ੀ ਦੇ ਵਿੱਚ ਧਰਾਲੀ ਪਿੰਡ ਦੇ ਵਿੱਚ ਇਹ ਤਬਾਹੀ ਮਚੀ ਹੈ, ਬੱਦਲ ਫਟਿਆ ਹੈ, ਜਿਸ ਕਾਰਨ ਬਹੁਤ ਸਾਰੇ ਲੋਕ ਇਸ ਮਲਬੇ ਹੇਠਾਂ ਆ ਗਏ ਨੇ। ਬਹੁਤ ਸਾਰੀਆਂ ਇਮਾਰਤਾਂ ਢਹਿ ਢੇਰੀ ਹੋ ਗਈਆਂ ਨੇ। ਹੋਟਲ ਸੀ, ਰਿਹਾਇਸ਼ੀ ਇਲਾਕਾ ਸੀ, ਬਹੁਤ ਸਾਰੇ ਲੋਕ ਇੱਥੇ ਮੌਜੂਦ ਸੀ। ਤਾਂ ਚੀਕ ਪੁਕਾਰ ਵੀ ਮਚੀ ਹੈ ਜਦੋਂ ਇਹ ਮਲਬਾ ਹੇਠਾਂ ਆ ਰਿਹਾ ਸੀ, ਕਿਉਂਕਿ ਬਹੁਤ ਸੈਕਿੰਡਾਂ ਦੇ ਵਿੱਚ ਹੋਇਆ ਜਿਹੜੀ ਤਬਾਹੀ ਮਚੀ ਹੈ, ਬਹੁਤ ਸਕਿੰਟਾਂ ਦੇ ਵਿੱਚ ਇਹ ਤਬਾਹੀ ਮਚੀ ਹੈ। ਜਿਵੇਂ ਹੀ ਬੱਦਲ ਫਟਦਾ ਏ, ਉੱਪਰੋਂ ਮਲਬਾ ਹੇਠਾਂ ਨੂੰ ਰੁੜਦਾ ਆ ਰਿਹਾ ਹੈ, ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ। ਤਾਂ ਜਦੋਂ ਇਹ ਤਬਾਹੀ ਮਚੀ ਤਾਂ ਚੀਕ ਪੁਕਾਰ ਮਚ ਗਈ, ਲੋਕ ਕੁਝ ਆਪਣੀਆਂ ਜਾਨਾਂ ਬਚਾਉਣ ਲਈ ਵੀ ਭੱਜੇ ਤੇ ਇਸਨੇ ਸਭ ਕੁਝ ਮਲੀਆਮੇਟ ਕਰ ਦਿੱਤਾ। ਤੁਸੀਂ ਦੇਖੋ ਕਿ ਕਿੰਨੀ ਵੱਡੀ ਮਾਤਰਾ ਦੇ ਵਿੱਚ ਇਹ ਮਲਬਾ ਹੇਠਾਂ ਨੂੰ ਵਹਿ ਰਿਹਾ ਹੈ ਤੇ ਕਿੰਨੀ ਸਪੀਡ ਦੇ ਨਾਲ, ਕਿੰਨੇ ਜ਼ੋਰਦਾਰ ਢੰਗ ਦੇ ਨਾਲ ਇਹ ਵਹਿ ਰਿਹਾ ਹੈ। ਤੇ ਰਾਹ ਦੇ ਵਿੱਚ ਜਿਹੜੀਆਂ ਵੀ ਇਮਾਰਤਾਂ ਆਈਆਂ, ਚਾਹੇ ਉਹ ਰਿਹਾਇਸ਼ੀ ਇਲਾਕਾ ਸੀ, ਚਾਹੇ ਉਹ ਹੋਟਲ ਬਣੇ ਹੋਏ ਸੀ, ਜਿਹੜੇ ਉੱਥੇ ਘਰ ਸੀ ਜਾਂ ਹੋਟਲ ਸੀ, ਉਹਨਾਂ ਨੂੰ ਤਬਾਹ ਕਰਕੇ ਰੱਖ ਦਿੱਤਾ। ਤਾਂ ਜੇਕਰ ਉੱਥੇ ਹੋਟਲ ਨੇ ਤਾਂ ਜ਼ਰੂਰ ਉੱਥੇ ਅੰਦਰ ਲੋਕ ਵੀ ਹੋਣਗੇ ਜਿਹੜੇ ਉੱਥੇ ਠਹਿਰੇ ਹੋਏ ਸੀ, ਤੇ ਰਿਹਾਇਸ਼ੀ ਇਲਾਕਾ, ਉੱਥੇ ਵੀ ਲੋਕ ਸੀਗੇ। ਤੇ ਹਾਲਾਂਕਿ ਹੁਣ ਇਸ ਮਾਮਲੇ ਦੇ ਵਿੱਚ ਜੇਪੀ ਨੱਡਾ, ਬੀਜੇਪੀ ਪ੍ਰੈਜ਼ੀਡੈਂਟ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਨੇ ਦੁੱਖ ਜ਼ਾਹਿਰ ਕੀਤਾ ਹੈ। ਉਹਨਾਂ ਕਿਹਾ ਕਿ ਪੀੜਤਾਂ ਦੀ ਸਹਾਇਤਾ ਦੇ ਲਈ ਸਰਕਾਰ ਪੂਰੀ ਕੋਸ਼ਿਸ਼ ਕਰ ਰਹੀ ਹੈ। ਉੱਤਰਕਾਸ਼ੀ ਦੇ ਵਿੱਚ ਬੱਦਲ ਫਟਿਆ ਹੈ, ਜਿਸ ਤੋਂ ਬਾਅਦ ਧਰਾਲੀ ਪਿੰਡ ਦੇ ਵਿੱਚ ਤਬਾਹੀ ਹੋਈ ਹੈ। ਪੁਸ਼ਕਰ ਧਾਮੀ ਉੱਤਰਾਖੰਡ ਦੇ ਸੀਐਮ ਨੇ ਤੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਵੀ ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈ। ਤਾਂ ਉੱਤਰਾਕਾਸ਼ੀ ਦੇ ਵਿੱਚ ਹੋਏ ਇਸ ਭਿਆਨਕ ਹਾਦਸੇ ਤੇ ਸੀਐਮ ਪੁਸ਼ਕਰ ਧਾਮੀ ਨੇ ਕਿਹਾ ਕਿ ਧਰਾਲੀ ਇਲਾਕੇ ਦੇ ਵਿੱਚ ਬੱਦਲ ਫਟਿਆ, ਜਿਸ ਦਾ ਭਾਰੀ ਨੁਕਸਾਨ ਦੀ ਖਬਰ ਸਾਹਮਣੇ ਆਈ ਹੈ। ਰਾਹਤ ਤੇ ਬਚਾਅ ਕਾਰਜ ਦੇ ਲਈ ਐਸਡੀਆਰਐਫ, ਐਨਡੀਆਰਐਫ, ਜ਼ਿਲ੍ਹਾ ਪ੍ਰਸ਼ਾਸਨ ਅਤੇ ਹੋਰ ਟੀਮਾਂ ਜੁਟ ਗਈਆਂ ਨੇ ਅਤੇ ਜਲਦ ਹੀ ਜਿਹੜੇ ਮਲਬੇ ਹੇਠਾਂ ਲੋਕ ਦਬੇ ਨੇ ਉਹਨਾਂ ਨੂੰ ਬਚਾਉਣ ਦੇ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਇਸ ਦੇ ਨਾਲ ਹੀ ਉਹਨਾਂ ਨੇ ਪ੍ਰਮਾਤਮਾ ਅੱਗੇ ਅਰਦਾਸ ਵੀ ਕੀਤੀ ਹੈ ਕਿ ਸਾਰੇ ਠੀਕ ਠਾਕ ਹੋਣ। ਉੱਤਰਾਖੰਡ ਪੁਲਿਸ ਦੇ ਵੱਲੋਂ ਵੀ ਇਹ ਗੱਲ ਆਖੀ ਗਈ ਹੈ ਕਿ ਹਰਸ਼ਿਲ ਇਲਾਕਾ ਏ ਜਿੱਥੇ। ਤਾਂ ਇੱਕ ਹੋਰ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਦਿੱਲੀ ਦੇ ਵਿੱਚ SYL ਦੀ ਮੀਟਿੰਗ ਹੈ, ਜਿਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ Bhagwant Mann ਤੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਪਹੁੰਚ ਰਹੇ ਨੇ ਤੇ ਇਸ ਵੇਲੇ ਸੀਐਮ ਪਹੁੰਚ ਚੁੱਕੇ ਨੇ। ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਦਿੱਲੀ ਦੇ ਵਿੱਚ, ਜਿੱਥੇ SYL ਨੂੰ ਲੈ ਕੇ ਇਹ ਮੀਟਿੰਗ ਹੈ ਤੇ ਜਲ ਸ਼ਕਤੀ ਮੰਤਰੀ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਹੋਣੀ ਹੈ ਤੇ ਦੋਹੇ ਮੁੱਖ ਮੰਤਰੀ, ਪੰਜਾਬ ਅਤੇ ਹਰਿਆਣਾ ਦੇ ਦੋਵੇਂ ਮੁੱਖ ਮੰਤਰੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। ਪੰਜਾਬ ਦੇ ਮੁੱਖ ਮੰਤਰੀ ਇਸ ਵੇਲੇ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਲਈ ਪਹੁੰਚ ਚੁੱਕੇ ਨੇ। ਤਾਂ ਦੋ ਵੱਡੀਆਂ ਖਬਰਾਂ ਜਿਸ ਤੇ ਸਾਡੀ ਨਜ਼ਰ ਬਣੀ ਹੋਈ ਹੈ, ਦੋ ਤਸਵੀਰਾਂ ਇਸ ਵੇਲੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਤਸਵੀਰ ਉੱਤਰਕਾਸ਼ੀ ਦੀ ਹੈ, ਦੂਜੀ ਤਸਵੀਰ SYL meeting ਨੂੰ ਲੈ ਕੇ। ਅੱਜ ਦਿੱਲੀ ਦੇ ਵਿੱਚ ਇਹ ਮੀਟਿੰਗ ਹੈ SYL ਦੀ, ਕਿਉਂਕਿ ਪੰਜਾਬ ਅਤੇ ਹਰਿਆਣਾ ਦੇ ਵਿੱਚ SYL ਦਾ ਰੇੜਕਾ ਬੜੇ ਲੰਮੇ ਸਮੇਂ ਤੋਂ ਬਰਕਰਾਰ ਹੈ। ਹਾਲਾਂਕਿ ਪਿਛਲੀ ਮੀਟਿੰਗ ਦੇ ਵਿੱਚ ਵੀ ਮੁੱਖ ਮੰਤਰੀ ਪੰਜਾਬ ਪਹੁੰਚੇ ਸੀ ਇਸ ਮੀਟਿੰਗ ਦੇ ਵਿੱਚ ਤੇ ਉਹਨਾਂ ਨੇ ਇੱਕ ਫਾਰਮੂਲਾ ਵੀ ਕਿਹਾ ਸੀ ਕਿ ਰਾਵੀ ਦਾ ਪਾਣੀ ਸਾਨੂੰ ਦੇ ਦਿਓ ਤੇ ਜਿਹੜਾ ਝਨਾਅ ਦਾ ਪਾਣੀ ਰੋਕਿਆ ਜਾਣਾ ਹੈ ਉਸ ਦਾ ਹਿੱਸਾ ਜੇਕਰ ਸਾਨੂੰ ਮਿਲ ਜਾਵੇਗਾ ਤਾਂ ਅਸੀਂ ਹਰਿਆਣਾ ਨੂੰ ਪਾਣੀ ਦੇਣ ਲਈ ਤਿਆਰ ਹਾਂ। ਤਾਂ ਅੱਜ ਇਸ ਮੀਟਿੰਗ ਦੇ ਵਿੱਚ ਕੀ ਹੋਏਗਾ ਇਹ ਦੇਖਣਾ ਹੋਏਗਾ, ਪਰ ਇਹ ਵੀ ਬੇਹੱਦ ਅਹਿਮ ਮੀਟਿੰਗ ਮੰਨੀ ਜਾ ਸਕਦੀ ਹੈ ਕਿਉਂਕਿ ਲਗਾਤਾਰ ਮੀਟਿੰਗਾਂ ਦਾ ਦੌਰ SYL ਨੂੰ ਲੈ ਕੇ ਵੀ ਜਾਰੀ ਹੈ ਤੇ SYL ਨੂੰ ਲੈ ਕੇ ਅੱਜ ਦਿੱਲੀ ਦੇ ਵਿੱਚ ਇਹ ਮੀਟਿੰਗ ਹੈ ਜਿਸ ਦੇ ਵਿੱਚ ਮੁੱਖ ਮੰਤਰੀ ਪੰਜਾਬ Bhagwant Mann ਪਹੁੰਚ ਚੁੱਕੇ ਨੇ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਵੀ ਇਸ ਮੀਟਿੰਗ ਦੇ ਵਿੱਚ ਪਹੁੰਚਣਗੇ ਤੇ ਸਤਲੁਜ ਯਮੁਨਾ ਲਿੰਕ ਨਹਿਰ ਨੂੰ ਲੈ ਕੇ ਇਹ ਮੀਟਿੰਗ ਹੋਣੀ ਹੈ ਜਲ ਸ਼ਕਤੀ ਮੰਤਰੀ CR Patil ਦੀ ਅਗਵਾਈ ਦੇ ਵਿੱਚ। ਇਸ ਤੋਂ ਪਹਿਲਾਂ 4 ਹਫ਼ਤੇ ਪਹਿਲਾਂ 9 ਜੁਲਾਈ ਨੂੰ ਵੀ ਮੀਟਿੰਗ ਹੋਈ ਸੀ ਜਿਸ ਦਾ ਕੋਈ ਵੀ ਸਿੱਟਾ ਨਹੀਂ ਸੀ ਨਿਕਲਿਆ। ਹਾਲਾਂਕਿ ਉਸ ਵੇਲੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਕਿਹਾ ਸੀ ਕਿ ਉਹਨਾਂ ਨੂੰ ਪਾਣੀ ਦੇਣ ਦੇ ਵਿੱਚ ਕੋਈ ਦਿੱਕਤ ਨਹੀਂ ਹੈ, ਪਰ ਸ਼ਰਤ ਇਹ ਹੈ ਕਿ ਪਹਿਲਾਂ ਪੰਜਾਬ ਨੂੰ ਰਾਵੀ ਦਾ ਪਾਣੀ ਮਿਲੇ ਤੇ SYL ਤੇ ਪੰਜਾਬ ਦਾ ਸਟੈਂਡ ਸਪਸ਼ਟ ਹੈ ਕਿ ਇਹ ਬਿਲਕੁਲ ਨਹੀਂ ਬਣੇਗੀ, ਇਹ ਵੀ ਮੁੱਖ ਮੰਤਰੀ ਦੇ ਵੱਲੋਂ ਸਪਸ਼ਟ ਕਰ ਦਿੱਤਾ ਗਿਆ ਸੀ। ਦੂਜੀ ਖਬਰ, ਉੱਤਰਾਕਾਸ਼ੀ ਦੇ ਵਿੱਚ ਤਬਾਹੀ ਮਚੀ ਹੈ। ਦੇਖ ਸਕਦੇ ਹੋ ਤੁਸੀਂ ਕਿਵੇਂ ਮਲਬਾ ਹੇਠਾਂ ਨੂੰ ਆ ਰਿਹਾ ਹੈ, ਪਹਾੜ ਢਹਿ ਢੇਰੀ ਹੋ ਕੇ ਹੇਠਾਂ ਵੱਲ ਨੂੰ ਵਹਿ ਰਿਹਾ ਹੈ, ਜਿਸ ਨੇ ਬਹੁਤ ਸਾਰੀਆਂ ਇਮਾਰਤਾਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ ਹੈ। ਤਾਂ ਦੋ ਤਸਵੀਰਾਂ ਤੇ SYL ਨੂੰ ਲੈ ਕੇ ਦਿੱਲੀ ਦੇ ਵਿੱਚ ਬੇਹੱਦ ਅਹਿਮ ਮੀਟਿੰਗ, CM Bhagwant Mann ਪਹੁੰਚੇ ਨੇ SYL ਦੀ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਲਈ। ਦੂਜੇ ਪਾਸੇ ਉੱਤਰਾਕਾਸ਼ੀ ਦੇ ਵਿੱਚ ਭਾਰੀ ਤਬਾਹੀ, ਉੱਤਰਕਾਸ਼ੀ ਦਾ ਧਰਾਲੀ ਪਿੰਡ, ਉੱਤਰਾਕਾਸ਼ੀ ਦਾ ਇਹ ਧਰਾਲੀ ਪਿੰਡ ਜਿੱਥੇ ਬੱਦਲ ਫਟਿਆ, ਹਾਹਾਕਾਰ ਮਚੀ ਹੈ, ਚੀਕ ਪੁਕਾਰ ਮਚੀ ਹੈ। ਦੂਜੀ ਤਸਵੀਰ SYL meeting ਨੂੰ ਲੈ ਕੇ CM Bhagwant Mann Delhi ਦੇ ਵਿੱਚ ਪਹੁੰਚ ਚੁੱਕੇ ਨੇ। ਥੋੜੀ ਦੇਰ ਦੇ ਵਿੱਚ ਇਹ ਮੀਟਿੰਗ ਸ਼ੁਰੂ ਹੋਣੀ ਹੈ। 4 ਹਫ਼ਤੇ ਪਹਿਲਾਂ ਵੀ ਇੱਕ ਅਹਿਮ ਮੀਟਿੰਗ ਹੋਈ ਸੀ, ਉਸ ਵੇਲੇ ਇਸ ਮੀਟਿੰਗ ਦਾ ਕੋਈ ਸਿੱਟਾ ਨਹੀਂ ਸੀ ਨਿਕਲਿਆ। ਕਾਫੀ ਅਹਿਮ ਇਹ ਮੀਟਿੰਗ ਮੰਨੀ ਜਾ ਰਹੀ ਹੈ ਕਿਉਂਕਿ ਜਿਸ ਢੰਗ ਦੇ ਨਾਲ ਭਾਰਤ ਪਾਕਿਸਤਾਨ ਵਿਚਾਲੇ ਜੋ ਇੰਡਸ ਸੰਧੀ ਸੀ ਉਸ ਨੂੰ ਭਾਰਤ ਵੱਲੋਂ ਰੱਦ ਕੀਤਾ ਗਿਆ, ਤਾਂ ਹੁਣ ਕਿਆਸ ਲਾਏ ਜਾ ਰਹੇ ਨੇ ਕਿ ਜੋ ਪਾਣੀ ਪਾਕਿਸਤਾਨ ਨੂੰ ਜਾਂਦਾ ਸੀ ਜੇਕਰ ਉਹ ਰੁਕਦਾ ਏ ਤਾਂ ਉਸ ਦਾ ਹਿੱਸਾ ਜੇਕਰ ਪੰਜਾਬ ਨੂੰ ਮਿਲਦਾ, ਉਸ ਤੋਂ ਬਾਅਦ ਫਿਰ ਉਸ ਦੇ ਵਿੱਚੋਂ ਹਰਿਆਣਾ ਨੂੰ ਵੀ ਪਾਣੀ ਦਿੱਤਾ ਜਾ ਸਕਦਾ ਹੈ। CM mann ਦੇ ਵੱਲੋਂ ਇਹ ਫਾਰਮੂਲਾ ਦਿੱਤਾ ਗਿਆ ਸੀ ਕਿ ਜੇਕਰ ਪਹਿਲਗਾਮ ਅਟੈਕ ਤੋਂ ਬਾਅਦ ਪਾਕਿਸਤਾਨ ਦੇ ਨਾਲ ਇੰਡਸ ਵਾਟਰ ਟ੍ਰੀਟੀ ਰੱਦ ਹੁੰਦੀ ਹੈ, ਜੋ ਭਾਰਤ ਸਰਕਾਰ ਦੇ ਵੱਲੋਂ ਕਿਹਾ ਗਿਆ, ਤਾਂ ਜੇਹਲਮ ਦਾ ਪਾਣੀ ਪੰਜਾਬ ਭਾਵੇਂ ਨਹੀਂ ਆ ਸਕਦਾ ਪਰ ਝਨਾਬ ਅਤੇ ਰਾਵੀ ਦਾ ਪਾਣੀ ਆ ਸਕਦਾ ਹੈ ਤੇ ਉਹ ਪਾਣੀ ਪੌਂਗ ਡੈਮ, ਰਣਜੀਤ ਸਾਗਰ ਡੈਮ ਜਾਂ ਭਾਖੜਾ ਡੈਮ 'ਚ ਹੁੰਦੇ ਹੋਏ ਉਹ ਪਾਣੀ ਆ ਸਕਦਾ ਹੈ, ਜਿਸ ਤੋਂ ਬਾਅਦ ਅਸੀਂ ਹਰਿਆਣਾ ਨੂੰ ਪਾਣੀ ਦੇ ਦੇਵਾਂਗੇ। ਤਾਂ ਹਰਿਆਣਾ ਨੂੰ ਆਪਣਾ ਛੋਟਾ ਭਾਈ ਵੀ CM mann ਦੇ ਵੱਲੋਂ ਦੱਸਿਆ ਗਿਆ ਸੀ। ਤੇ ਹੁਣ ਜਿਸ ਢੰਗ ਦੇ ਨਾਲ ਅੱਜ ਇਹ ਮੀਟਿੰਗ ਹੈ, ਕੀ ਕੁਝ ਇਸ ਮੀਟਿੰਗ ਦੇ ਵਿੱਚ ਖਾਸ ਰਹੇਗਾ ਇਹ ਦੇਖਣਾ ਹੋਏਗਾ। ਪਲ ਪਲ ਦੀ ਅਪਡੇਟ ਅਸੀਂ ਤੁਹਾਨੂੰ ਦੇਵਾਂਗੇ। ਪਰ ਇਸ ਵੇਲੇ ਉੱਤਰਕਾਸ਼ੀ ਦੇ ਵਿੱਚ ਭਾਰੀ ਤਬਾਹੀ ਮਚੀ ਹੈ, ਜਿੱਥੇ ਧਰਾਲੀ ਇਹ ਪਿੰਡ ਹੈ, ਧਰਾਲੀ ਇਹ ਪਿੰਡ ਹੈ ਉੱਤਰਕਾਸ਼ੀ ਦਾ, ਜਿਸ ਇਲਾਕੇ ਦੇ ਵਿੱਚ ਇਹ ਬੱਦਲ ਫਟਿਆ, ਭਾਰੀ ਨੁਕਸਾਨ ਹੋਇਆ ਏ ਤੇ ਇਸ ਮਾਮਲੇ ਦੇ ਵਿੱਚ ਹੁਣ ਐਸਡੀਆਰਐਫ, ਐਨਡੀਆਰਐਫ, ਆਈਟੀਬੀਪੀ, ਹੋਰ ਪੁਲਿਸ, ਫੌਜ ਦੇ ਜਵਾਨ ਜਿਹੜੇ ਨੇ ਉਹ ਤਾਇਨਾਤ ਕੀਤੇ ਗਏ ਨੇ। ਮਲਬੇ ਨੂੰ ਹਟਾਉਣ ਦਾ ਕੰਮ ਸ਼ੁਰੂ ਕੀਤਾ ਜਾ ਰਿਹਾ, ਪਰ ਕਾਫੀ ਚੁਣੌਤੀ ਵਾਲਾ ਇਹ ਕੰਮ ਹੈ ਕਿਉਂਕਿ ਉੱਥੇ